ਦੀ ਗੱਲ ਕਰਾਂਗੇ, ਪੰਜਾਬ ਦੇ ਵਿੱਚ ਕੜਾਕੇ ਦੀ ਠੰਡ ਦੇ ਨਾਲ ਨਾਲ ਧੁੰਦ ਦਾ ਕਹਿਰ ਜਾਰੀ ਹੈ, ਜਿਸ ਕਰਕੇ ਵਿਜ਼ਿਬਿਲਟੀ ਘੱਟ ਹੈ। 6 ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ। ਪਤਨਾ, ਪਟਿਆਲਾ, ਰੋਪੜ, ਖਰੜ, ਬਠਿੰਡਾ ਅਤੇ ਨਾਭਾ ਦੀ ਤਸਵੀਰ ਹੈ, ਜਿੱਥੇ ਧੁੰਦ ਦੀ ਚਿੱਟੀ ਚਾਦਰ ਨੇ ਪੂਰੇ ਇਲਾਕੇ ਦੇ ਵਿੱਚ ਵਿਜ਼ਿਬਿਲਟੀ ਘਟਾ ਦਿੱਤੀ ਹੈ, ਜਿਸ ਦੇ ਨਾਲ ਹਾਦਸਿਆਂ ਦੀ ਗਿਣਤੀ ਵਿੱਚ ਵਾਧਾ ਹੋ ਰਿਹਾ ਹੈ।
ਪਰੇਸ਼ਾਨੀ ਆ ਜੀ ਸਾਨੂੰ ਇੱਕ ਤਾਂ ਜਿਹੜੇ ਬੰਦੇ ਰੋਡ ਦੇ ਵਿੱਚ ਧੁੰਦ ਦੇ ਵਿੱਚ ਜਾਂ ਚੱਲਦੇ ਆ, ਲਾਈਟ ਨਹੀਂ ਗੱਡੀ ਦੀ ਜਗਾਉਂਦੇ, ਉਹਨਾਂ ਨੂੰ ਲਾਈਟ ਜਗਾਉਣੀ ਚਾਹੀਦੀ ਆ ਔਰ ਇੰਡੀਕੇਟਰ ਚਲਾਉਣੇ ਚਾਹੀਦੇ ਆ ਤੇ ਉਹਦੇ ਨਾਲ ਸਾਰਿਆਂ ਦੀ ਸੇਫਟੀ, ਆਪਦੀ ਵੀ ਤੇ ਦੂਜੇ ਬੰਦਿਆਂ ਦੀ ਸੇਫਟੀ ਹੁੰਦੀ।
ਵਿੱਚ ਗੱਡੀ ਆਰਾਮ ਨਾਲ ਚਲਾਉਣੀ ਚਾਹੀਦੀ ਹੈ। ਧੁੰਦ ਤੁਹਾਨੂੰ ਪਤਾ, ਧੁੰਦ ਦੇ ਵਿੱਚ ਤੇਜ਼ ਚੱਲਣਾ, ਓਵਰ ਸਪੀਡ ਚੱਲਣਾ ਗਲਤ ਹੈ, ਬਹੁਤ ਪਰੇਸ਼ਾਨੀ ਹੈ। ਧੁੰਦ ਦੀ ਗੱਡੀ ਆਰਾਮ ਨਾਲ ਚਲਾਉਣੀ ਚਾਹੀਦੀ ਹੈ, ਹੌਲੀ ਚਲਾਉਣੀ ਚਾਹੀਦੀ ਹੈ, ਆਲਾ ਦੁਆਲਾ ਦੇਖ ਕੇ ਨਜ਼ਰ ਸਿੱਧੀ ਰੱਖਣੀ ਚਾਹੀਦੀ ਹੈ।
ਉਹ ਲੋਕਾਂ ਨੂੰ ਹੈ ਕਿ ਆਪਣੇ ਇੰਡੀਕੇਟਰ ਜੋ ਹੈ ਉਹ ਲਗਾ ਕੇ ਰੱਖਣ, ਕਿਉਂਕਿ ਵਿਜ਼ੀਬਿਲਟੀ ਦਿਖ ਨਹੀਂ ਰਿਹਾ। ਆਪਣੀ ਲਾਈਟਾਂ ਜਗਾ ਕੇ ਰੱਖਣ ਜਿਹੜੀਆਂ ਇਹ ਨੇ।
ਤਾਂ ਬਹੁਤ ਜ਼ਿਆਦਾ ਹੈਗਾ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਉੱਧਰ ਪਹਿਲਾਂ ਦਿਖ ਵੀ ਨਹੀਂ ਰਿਹਾ ਸੀਗਾ, ਹੁਣ ਇਹ ਮਾੜਾ ਮਾੜਾ ਚਾਨਣਾ ਹੋਇਆ। ਜਦ ਅਸੀਂ ਸਕੂਲ ਜਾਂਦੇ ਹਾਂ ਉਦੋਂ ਵੀ ਬਹੁਤ ਠੰਡ ਹੁੰਦੀ ਹੈ, ਜਿਵੇਂ ਉਰੇ ਤਾਂ ਘੱਟ ਹੁੰਦੀ ਹੈ, ਉੱਥੇ ਜਮੇ ਦਿਖ ਵੀ ਨਹੀਂ ਹੁੰਦਾ। ਜਿਵੇਂ ਉੱਥੇ ਮੈਦਾਨ ਲਾ ਲਓ ਤੇ ਉਰੇ ਸਾਡੀ ਵੈਨ ਜਾ ਰਹੀ ਹੁੰਦੀ ਹੈ, ਉੱਧਰ ਜਮੇ ਵੀ ਮਕਾਨ ਨਹੀਂ ਦਿਖਦਾ।
ਕਾਹਤੇ ਜਾਂਦੇ ਹੋ?
ਅਸੀਂ ਵੈਨ 'ਚ ਜਾਂਦੇ ਹਾਂਗੇ।
ਕਿੰਨੀ ਸਪੀਡ ਹੁੰਦੀ ਹੈ ਵੈਨ ਦੀ ਜਦੋਂ ਜਾਂਦੀ ਹੈ?
ਵੈਨ ਦੀ 20 ਜਾਂ ਫਿਰ 40 ਤੋਂ ਹੁੰਦੀ ਹੈ, ਇਸ ਤੋਂ ਤੇਜ਼ ਨਹੀਂ ਹੁੰਦੀ। ਹਾਂਜੀ, ਸਕੂਲ ਜਾਣਾ ਜ਼ਰੂਰੀ ਹੈ, ਪੇਪਰਾਂ ਦੇ ਦਿਨ ਚੱਲ ਰਹੇ ਨੇ। ਡਰ ਬਸ ਇਸ ਗੱਲ ਦਾ ਲੱਗਦਾ ਕਿ ਕਿਤੇ ਵਿੱਚ ਬੁੱਚ ਨਾ ਠੁੱਕ ਜੇ, ਜਿਵੇਂ ਧੁੰਦ ਕਰਕੇ ਦਿਖਦਾ ਤਾਂ ਹੈ ਨਹੀਂ, ਜਦ ਜਮੀ ਨੇੜੇ ਆ ਜਾਂਦੇ ਹਾਂ, ਉਦੋਂ ਦਿਖਦਾ, ਇਸ ਕਾਰਨ ਇਸ ਚੀਜ਼ ਦਾ ਡਰ ਰਹਿੰਦਾ ਹੈਗਾ।
ਧੁੰਦ ਪੈ ਰਹੀ ਨਜਾਇਜ਼।
ਵਾਹਨ ਕਿੰਨੇ ਕੁ ਚੱਲਦੇ ਨੇ ਸੜਕਾਂ ਤੇ?
ਵਾਹਨ ਬਹੁਤ ਚੱਲ ਰਹੇ ਨੇ ਪਰ ਦਿਖਾਈ ਨਹੀਂ ਦਿੰਦੇ ਜੀ, ਕੁਝ ਵੀ ਦਿਖਾਈ ਨਹੀਂ ਦਿੰਦਾ ਸੜਕ। ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ ਜੀ।
ਬਹੁਤ ਖਰਾਬ ਹੈ ਜੀ, ਧੁੰਦ ਬਹੁਤ ਜ਼ਿਆਦਾ ਜੀ, ਨਾ ਤਾਂ ਦਿਸਦਾ ਜੀ ਕੁਛ ਅੱਗੇ ਜੀ, ਲਾਈਟਾਂ ਲਾ ਕੇ ਚੱਲਣਾ ਪੈਂਦਾ ਜੀ ਹੌਲੀ ਹੌਲੀ ਜੀ, ਤੇ ਠੰਡ ਵੀ ਨਜਾਇਜ਼ ਹੈ ਜੀ ਅੱਜ।
ਕਾਫੀ ਜ਼ਿਆਦਾ ਅੱਜ?
ਹਾਂਜੀ, ਬਹੁਤ ਜ਼ਿਆਦਾ ਜੀ ਅੱਜ ਠੰਡ।
ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਚੱਲਣ ਵੇਲੇ?
ਬਹੁਤ ਜੀ, ਅੱਗੇ ਕੁਛ ਦਿਸਦਾ ਹੀ ਨਹੀਂ ਹੈਗਾ, ਬਾਹਰ ਜਾ ਕੇ ਤਾਂ ਹੋਰ ਜ਼ਿਆਦਾ ਹੈ ਜੀ ਇੱਥੋਂ ਸ਼ਹਿਰ ਤੋਂ ਜੀ।
ਕਿੰਨੀ ਸਪੀਡ ਤੇ ਚੱਲ ਰਹੀਆਂ ਨੇ ਗੱਡੀਆਂ ਜਿਹੜੀਆਂ ਸੜਕ ਤੇ?
ਬਸ 20, 25, 30 ਦੀ ਸਪੀਡ ਤੇ ਜੀ।
ਪੰਜਾਬ ਦੇ ਵਿੱਚ ਜਿੱਥੇ ਠੰਡ ਦਾ ਕਹਿਰ ਜਾਰੀ ਹੈ, ਉੱਥੇ ਗੱਲ ਕਰੀਏ ਪਟਿਆਲਾ ਤੇ ਆਸ-ਪਾਸ ਇਲਾਕਿਆਂ ਦੀ ਤਾਂ ਠੰਡ ਦਾ ਕਹਿਰ ਤਾਂ ਜਾਰੀ ਜਾਰੀ ਹੈ, ਇਸ ਦੇ ਨਾਲ ਹੁਣ ਧੁੰਦ ਦਾ ਕਹਿਰ ਵੀ ਦੇਖਣ ਨੂੰ ਮਿਲ ਰਿਹਾ ਹੈ। ਫਿਲਹਾਲ ਤਸਵੀਰ ਮੈਂ ਦਿਖਾਣਾ ਚਾਹੂੰਗਾ ਕਿ ਇਹ ਪਟਿਆਲਾ ਦੇ ਸੰਘਣੇ ਇਲਾਕੇ ਦੀ ਹੈ, ਬਾਜ਼ਾਰ ਦੇ ਇਲਾਕੇ ਦੀ ਤਸਵੀਰ ਹੈ। ਦੇਖ ਸਕਦੇ ਹੋ ਕਿ ਇੱਥੇ ਵੀ ਜਿਹੜੀ ਧੁੰਦ ਹੈ ਪੂਰੀ ਤਰ੍ਹਾਂ ਦਿਖਾਈ ਦੇ ਰਹੀ ਹੈ, ਤਾਂ ਅੰਦਾਜ਼ਾ ਲਗਾ ਸਕਦੇ ਆ ਕਿ ਬਾਹਰੀ ਇਲਾਕੇ ਦੇ ਵਿੱਚ ਕਿੰਨੀ ਸੰਘਣੀ ਧੁੰਦ ਹੋਵੇਗੀ। ਸੋ ਦੱਸ ਦਈਏ ਕਿ ਠੰਡੀ ਹਵਾਵਾਂ ਦੇ ਕਰਕੇ ਜਿਹੜੀ ਠੰਡ ਹੈ ਉਹ ਹੋਰ ਵੱਧ ਰਹੀ ਹੈ। ਇਸ ਤੋਂ ਇਲਾਵਾ ਗੱਲ ਕਰੀਏ ਹਾਈਵੇ ਰੋਡ ਦੀ ਤਾਂ ਹਾਈਵੇ ਰੋਡ ਤੇ 2 ਵੀਲਰ ਅਤੇ 4 ਵੀਲਰਾਂ ਦੀ ਜਿਹੜੀ ਸਪੀਡ ਹੈ ਉਹ ਬਹੁਤ ਘੱਟ ਹੋ ਚੁੱਕੀ ਹੈ, ਕਿਉਂਕਿ ਜ਼ੀਰੋ ਵਿਜ਼ੀਬਿਲਟੀ ਕਰਕੇ ਜਿਹੜੇ ਸਾਹਮਣੇ ਵਾਹਨ ਉਹ ਦਿਖਾਈ ਨਹੀਂ ਦੇ ਰਹੇ। ਸੋ ਲੋਕਾਂ ਨੂੰ ਅਪੀਲ ਵੀ ਹੈ ਕਿ ਜਦੋਂ ਤੁਸੀਂ ਬਾਹਰ ਨਿਕਲਦੇ ਹੋ ਜਾਂ ਹਾਈਵੇ ਰੋਡ ਤੇ ਨਿਕਲਦੇ ਹੋ ਤਾਂ ਫੋਗ ਲਾਈਟ ਅਤੇ ਆਪਣੀ ਗੱਡੀ ਦੀ ਸਪੀਡ ਜ਼ਰੂਰ ਧੀਮੀ ਰੱਖੋ ਤਾਂ ਜੋ ਤੁਸੀਂ ਸੁਰੱਖਿਅਤ ਆਪਣੇ ਕੰਮਕਾਜ ਅਤੇ ਘਰਾਂ 'ਚ ਪਹੁੰਚ ਸਕੋ। ਅਗਰ ਮੌਸਮ ਵਿਭਾਗ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਵੱਲੋਂ ਕਿਹਾ ਗਿਆ ਕਿ ਠੰਡ ਅਤੇ ਧੁੰਦ ਦਾ ਪ੍ਰਕੋਪ ਇਸੇ ਤਰ੍ਹਾਂ ਜਾਰੀ ਰਹੇਗਾ। ਹਾਲਾਂਕਿ ਬਹੁਤ ਸਾਰੇ ਲੋਕ ਇਸ ਠੰਡ ਦਾ ਇੰਜੋਏ ਵੀ ਕਰ ਰਹੇ, ਕਿਉਂਕਿ ਭਾਰੀ ਗਰਮੀ ਜਿਹੜੀ ਬਰਦਾਸ਼ਤ ਕਰਨ ਤੋਂ ਬਾਅਦ ਹੁਣ ਲੋਕਾਂ ਨੂੰ ਇਸ ਠੰਡ ਦਾ ਜਿਹੜਾ ਹੈਗਾ ਸੀਜ਼ਨ ਦੇ ਵਿੱਚ ਇੰਜੋਏ ਕਰਨ ਦਾ ਵੀ ਮੌਕਾ ਮਿਲਿਆ। ਲੋਕ ਇੰਜੋਏ ਵੀ ਕਰ ਰਹੇ ਕਿਉਂਕਿ ਅੱਗੇ ਕ੍ਰਿਸਮਸ ਵੀ ਆ ਰਿਹਾ, ਤਿਉਹਾਰ ਹੈ ਤੇ ਨਵਾਂ ਸਾਲ ਹੈ। ਸੋ ਇਸ ਨੂੰ ਲੈ ਕੇ ਲੋਕ ਕਾਫੀ ਉਤਸ਼ਾਹਿਤ ਨੇ। ਉਹ ਕਹਿੰਦੇ ਆ ਕਿ ਅਸੀਂ ਜੇ ਹਿਮਾਚਲ ਵੀ ਜਾਣਾ ਸੀ, ਪਰੰਤੂ ਇਸ ਤਰ੍ਹਾਂ ਦੀ ਅਗਰ ਠੰਡ ਇੱਥੇ ਪਵੇਗੀ ਤਾਂ ਅਸੀਂ ਇੱਥੇ ਹੀ ਇੰਜੋਏ ਕਰਾਂਗੇ। ਸੋ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਸ ਧੁੰਦ ਦੇ ਕਹਿਰ ਨੂੰ ਬਚਣਾ ਹੋਵੇ ਤਾਂ ਜ਼ਰੂਰ ਗਰਮ ਕੱਪੜੇ ਅਤੇ ਆਪਣੀ ਵਾਹਨ ਦੀ ਸਪੀਡ ਨੂੰ ਹੌਲੀ ਰੱਖੋ ਤਾਂ ਜੋ ਤੁਸੀਂ ਸੁਰੱਖਿਅਤ ਆਪਣੇ ਘਰਾਂ ਦੇ ਵਿੱਚ ਪਹੁੰਚ ਸਕੋ। ਫਿਲਹਾਲ ਇਸ ਧੁੰਦ ਅਤੇ ਠੰਡ ਦਾ ਪ੍ਰਕੋਪ ਜਾਰੀ ਰਹੇਗਾ। ਪਟਿਆਲਾ ਤੋਂ ਬਲਿੰਦਰ ਸਿੰਘ, ਜ਼ੀ ਮੀਡੀਆ।
आज सुबह सुबह धुंध का जो कहर आया है वो मौसम के लिए बहुत ही अच्छा है। जो नौजवान है वो तो इस धुंध में बड़े चढ़ करके ये बाग में सैर करने आते हैं, कंपनी बाग में। पर जो सीनियर सिटीजन है, जिनको थोड़ी सी हार्ट की प्रॉब्लम है या ब्लड प्रेशर की प्रॉब्लम है, उन्हें थोड़ा सा डॉक्टर भी अवॉइड करते हैं कि आप मत जाओ। पर फिर भी बहुत से लोग इस बाग में मॉर्निंग वॉक के लिए आते हैं और इस धुंध की परवाह ना करते हुए भी बहुत से लोगों का जो इस यहाँ पे आना, अपनी शरीर को ठीक रखना, अपने जो देखो आप इस जिम में कितने लोग बैठे हैं, मेरे पीछे कितने लोग बैठे हैं, ये सारे सीनियर सिटीजन हैं और ये बढ़ चढ़ कर कंपनी बाग में आते हैं और यहाँ अपनी एक्सरसाइज करते हैं।
ਸਮੌਗ ਔਰ ਫੌਗ ਇਕੱਠੀ ਹੋ ਕੇ ਸਮੌਗ ਦੀ ਲੇਅਰ ਬਣ ਜਾਂਦੀ ਹੈ। ਇਹਦੇ ਨਾਲ ਵਿਜ਼ੀਬਿਲਿਟੀ ਲਗਭਗ ਜ਼ੀਰੋ ਹੋ ਜਾਂਦੀ ਹੈ। ਸੋ ਬਹੁਤ ਸਾਰੇ ਫੈਕਟਰਸ ਹੈ, ਪੋਲਿਊਸ਼ਨ ਵੀ ਫੈਕਟਰ ਹੈ ਔਰ ਨੈਚੁਰਲ ਕਲਾਈਮੇਟ ਵੀ ਇਹਦਾ ਫੈਕਟਰ ਹੈ। ਸਾਨੂੰ ਇਹ ਸਾਰੀਆਂ ਗੱਲਾਂ ਆਪਣੇ ਧਿਆਨ ਦੇ ਵਿੱਚ ਲਿਆ ਕੇ ਫੇਰ ਹੀ ਸਫ਼ਰ ਵੱਲ ਤੁਰਨਾ ਚਾਹੀਦਾ ਔਰ ਆਪਣੀ ਸੇਫਟੀ ਸਿਕਿਉਰਿਟੀ ਦੇ ਮੱਦੇਨਜ਼ਰ ਇਹਨਾਂ ਬੁਨਿਆਦੀ ਗੱਲਾਂ ਦਾ ਖਿਆਲ ਸਭ ਤੋਂ ਪਹਿਲਾਂ ਰੱਖਣਾ ਚਾਹੀਦਾ।